ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਕਵਰ ਕਰਨ ਲੱਗੇ ਆ ਰਾਜਾ ਸਾਂਸੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਵੀਰ ਹਰਮਨ ਦੇ ਕੋਲ ਪਹੁੰਚੇ ਆ ਤੇ ਜਿਹੜੇ ਪੰਜ ਤੋਂ ਛੇ ਨਗ ਦਿਖਾਵਾਂਗੇ, ਕੁਝ ਨਗ ਸੂਏ ਸਵਾਏ ਆ ਤੇ ਕੁਝ ਜਿਹੜੇ ਆ ਗੱਭਣ ਤਿਆਰ। ਕਰਦੇ ਵੀਰ ਨਾਲ ਗੱਲਬਾਤ ਤੇ ਪੁੱਛਦੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਕੀ ਹਾਲ ਜੇ?
ਵਧੀਆ ਜੀ, ਤੁਸੀਂ ਸੁਣਾਓ?
ਬਹੁਤ ਵਧੀਆ ਵੀਰ ਜੀ, ਆਪਣਾ ਨਾਂ ਤੇ ਐਡਰੈਸ ਦੱਸ ਦਈਏ ਇੱਕ ਵਾਰੀ।
ਨਾਮ ਵੀਰ ਜੀ ਹਰਮਨ, ਪਿੰਡ ਰਾਜਾ ਸਾਂਸੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਜੀ। ਫੋਨ ਨੰਬਰ ਆਇਆ ਬਿਆਸੀ ਛੇ ਇਕਤਾਲੀ ਬਤਾਲੀ ਇੱਕ ਤੀਹ ਜੀ।
ਠੀਕ ਜੇ। ਠੀਕ ਵੀਰ ਜੀ, ਤੇ ਕਿੰਨੇ ਪਸ਼ੂ ਜੀ ਅੱਜ?
ਹਾਂਜੀ। ਆਏ ਵੀਰ ਜੀ ਛੇ ਪਸ਼ੂ ਪਾਉਣੇ ਆਪਾਂ, ਪੰਜ ਮਹੀਆਂ ਇੱਕ ਵੈੜ ਜੀ।
ਅੱਛਾ ਜੀ, ਠੀਕ ਵੀਰ ਜੀ।
ਹਾਂਜੀ। ਤੇ ਅੱਜ ਪਸ਼ੂ ਨਵਾਏ ਧਵਾਏ ਨਹੀਂ ਗਏ, ਬੱਤੀ ਰਾਤ ਦੀ ਗਈ ਆ। ਤੁਹਾਨੂੰ ਪਤਾ ਭਾਅ ਪਾਉਣੇ ਨਿੱਕੇ ਨਿੱਕੇ ਪਹਿਲੇ ਫੋਨਾਂ ਦੇ ਮਾਲ ਵਿਕਣ ਵਾਲਾ।
ਤੇ ਭਾਅ ਕਿਦਾਂ ਦੇ ਆ? ਤੇ ਕਿੱਧਰੋਂ ਕਰ ਲਈਏ ਸ਼ੁਰੂਆਤ?
ਵੈੜ ਤੋਂ ਕਰੀਏ।
ਆ ਜਾਓ ਫਿਰ ਬੈਠ ਤੋਂ ਕਰ ਲੈਂਦੇ ਆ। ਕੀ ਡਿਟੇਲ ਜੀ ਇਹਦੀ?
ਦੂਜਾ ਸੂਆ ਭਾਜੀ ਵੈੜ ਆ, ਸਿੰਗ ਸੁੰਗ ਆਪਾਂ ਬਣਾ ਦੇਣੇ ਆਪਣੇ ਕੋਲ ਹੁਣੇ ਆਈ।
ਹਾਂਜੀ,
ਠੰਡੀ ਸੀਲ ਵੇਖੋ ਆ, ਪਿੱਛੋਂ ਲੜ ਵੇਖੋ ਵੈੜ ਦੇ, ਥਣ ਤੁਹਾਨੂੰ ਵੇਖੋ ਲੱਗਾ, ਬਹੁਤ ਵਧੀਆ ਥਣ ਲੱਗਾ।
ਠੀਕ ਜੀ। ਲਓ ਜੀ, ਕਰੋ ਚੈੱਕ ਤੁਸੀਂ, ਥਣ ਥੁਣ ਚੰਗਾ ਲੱਗਾ ਵੈੜ ਨੂੰ, ਬਾਕੀ ਠੰਡੀ ਸੀਲ ਆ।
ਆਹ ਵੇਖੋ ਭਾਜੀ, ਏਦਾਂ ਹੀ ਥਣ ਭਾਵੇਂ ਖਿੱਚੀ ਜਾਓ, ਬਹੁਤ ਜ਼ਿਆਦਾ ਠੰਡੀ ਵੈੜ ਵੀਰ ਜੀ। ਦੂਜਾ ਸੂਆ ਦਿਨ ਵੀਰ ਜੀ ਦਸ ਵੈੜ ਲੈ ਜੂ ਅਜੇ।
ਤੇ ਕਿੰਨੇ ਦਿਨ ਬਾਕੀ ਆ ਇਹਦੇ? ਦਿਨ ਜਿਹੜੇ ਦਸ ਲੈ ਜਾਊਗੀ ਅਜੇ। ਬਾਕੀ ਸਿੰਗ ਆ ਗਏ ਆ, ਦੇਸੀ ਵੈੜ ਆ।
ਦੁੱਧ ਜ਼ਿਆਦਾ ਨਹੀਂ ਭਾਜੀ, ਤੇਰਾਂ ਚੌਦਾਂ ਕਿਲੋ ਦੁੱਧ ਭਰੀ ਜਾਊਗੀ ਰਮਾਨ ਨਾਲ।
ਠੀਕ ਵੀਰ ਜੀ, ਦਸ ਦਿਨ ਬਾਕੀ ਆ।
ਹਾਂਜੀ ਭਾਜੀ।
ਦਸ ਦਿਨ ਸੂਣ ਚ ਬਾਕੀ ਆ ਤੇ ਤੇਰਾਂ ਤੋਂ ਜਿਹੜਾ ਚੌਦਾਂ ਲੀਟਰ ਵੀਰ ਕਹਿੰਦਾ ਕਿ ਆਰਾਮ ਨਾਲ ਦੁੱਧ ਭਰੀ ਜਾਊਗੀ ਨਾਰਮਲ ਸੇਵਾ ਦੇ ਉੱਤੇ। ਬਾਕੀ ਕ੍ਰੋਸ ਆ ਸਾਹੀਵਾਲ ਦੇ ਨਾਲ ਜਰਸੀ, ਸਿੰਗ ਤੁਹਾਡੇ ਸਾਹਮਣੇ ਹੀ ਆ। ਵੀਰ ਕਹਿੰਦਾ ਕਿ ਚਲੋ ਬਣਾ ਦਾਂਗੇ, ਸਿੰਗ ਨਿੱਕਾ ਕਰਾ ਦਾਂਗੇ। ਤੇ ਰੇਟ ਵੀਰ ਕੋ ਪੁੱਛਦੇ ਇਹਦਾ ਕੀ ਕਰ ਦੇਣਾ ਹੈ, ਕੀ ਰੇਟ ਰੱਖਣਾ ਵੀਰ ਜੀ ਇਹਦਾ?
ਰੇਟ ਵੀਰ ਜੀ ਕੱਚੀ ਦੇ ਹਿਸਾਬ ਨਾਲ ਕਰੀਏ, ਤਿਆਰ ਹੋਵੇ ਚਾਲੀ ਪੰਤਾਲੀ ਹਜ਼ਾਰ ਦੀ ਵੈੜ ਵਿਕਦੀ ਆ।
ਹਾਂਜੀ, ਬਿਲਕੁਲ ਸਹੀ ਗੱਲ ਹੈ, ਸਾਂਭ ਛੱਡ ਦੇਣੀ ਆਪਾਂ।
ਹੁਣ ਵੀਰ ਜੀ ਪੈਂਤੀ ਹਜ਼ਾਰ ਦੀ ਦੇ ਦਈਏ ਵੈੜ, ਵੇਖੋ ਠੰਡੀ।
ਪੈਂਤੀ ਹਜ਼ਾਰ ਦੀ।
ਹਾਂਜੀ। ਆਹ ਵੇਖੋ, ਜਿਸ ਤਰ੍ਹਾਂ ਮਰਜ਼ੀ ਬਹਿ ਜਾਓ, ਜਿੱਧਰੋਂ ਦੀ ਮਰਜ਼ੀ ਬਹਿ ਜਾਓ।
ਠੀਕ ਵੀਰ ਜੀ, ਕਰੀਏ ਜਾਇਜ਼ ਕਰ ਦਈਏ ਥੋੜਾ ਬਹੁਤਾ ਹੋਰ।
ਹਾਂਜੀ। ਵੀਰ ਜੀ ਬੱਤੀ ਹਜ਼ਾਰ ਦੀ ਹਾਂ ਨਾ ਦੇ ਦਾਂਗੇ।
ਠੀਕ ਵੀਰ ਜੀ, ਲਓ ਜੀ ਬੱਤੀ ਹਜ਼ਾਰ ਦੀ ਹਾਂ ਨਾ ਹੀ, ਦੂਸਰਾ ਸੂਆ ਸੂਣਾ ਤੇ ਦਸ ਦਿਨ ਅਜੇ ਜਿਹੜੇ ਸੂਣ ਦੇ ਵਿੱਚ ਬਾਕੀ ਆ। ਤੇਰਾਂ ਤੋਂ ਚੌਦਾਂ ਲੀਟਰ ਦੁੱਧ ਵੀਰ ਕਹਿੰਦਾ ਆਰਾਮ ਨਾਲ ਭਰੀ ਜਾਊਗੀ। ਤੇ ਆਹ ਦੂਜੇ ਨੰਬਰ ਤੇ ਝੋਟੀ ਵੀਰ ਜੀ ਕਿੱਦਾਂ ਜੀ?
ਇਹ ਝੋਟੀ ਭਾਜੀ ਹਜੇ ਖੀਰੀ ਹੋਊਗੀ ਮੂੰਹ, ਮੇਰੇ ਹਿਸਾਬ ਨਾਲ ਮੂੰਹ ਵੀ ਪੁੱਟ ਕੇ ਵੇਖਿਆ, ਇਹ ਅਠਾਰਾਂ ਉੱਨੀ ਮਹੀਨਿਆਂ ਦੀ ਝੋਟੀ ਹੋਣੀ ਸਾਡੀ।
ਹਾਂਜੀ ਵੀਰ ਜੀ,
ਤੇ ਟੀਕਾ ਲੱਗੇ ਨੂੰ ਆ ਪੰਜੀ ਤਰੀਕ ਤੋਂ ਮਹੀਨਾ ਹੋ ਗਿਆ ਜੀ।
ਪੰਜੀ ਤਰੀਕ ਆ ਜਿਹੜੀ ਲੰਘ ਗਈ, ਪੰਜੀ ਤਰੀਕ, ਇੱਕ ਮਹੀਨੇ ਤੋਂ ਉੱਤੇ ਜਿਹੜਾ ਟਾਈਮ ਜਾਂਦੇ ਆ।
ਹਾਂਜੀ। ਝੋਲੀ ਝਾਲੀ ਬੜੀ ਚੰਗੀ ਕੱਟੀ ਦੀ ਭਾਜੀ, ਵੇਖ ਲਓ ਪੂਰੀ ਵੱਡੀ ਝੋਟੀ ਆ।
ਲਓ ਜੀ, ਤੁਸੀਂ ਲਾਗੇ ਤੋਂ ਝੋਲੀ ਝਾਲੀ ਚੈੱਕ ਕਰ ਲਓ, ਚਵੇਂ ਥਣ ਆ, ਕੋਈ ਫੋੜ ਛਾਂਗ ਨਾਲ ਨਹੀਂ ਹੈਗੀ
ਤੇ ਸਾਂਭੀ ਬੜੀ ਚੰਗੀ ਵੀਰ ਨੇ, ਸਾਂਭੀ ਬੜੇ ਸ਼ੌਂਕ ਨਾਲ।
ਤੇ ਸਾਂਭੀ ਕਿਸੇ ਨੇ ਚੰਗੀ ਆ। ਬਾਕੀ ਦੰਦੋਂ ਵੀਰ ਕਹਿੰਦਾ ਕਿ ਜਿਹੜੀ ਅਜੇ ਖੀਰੀ ਆ, ਚੈੱਕ ਕਰ ਸਕਦੇ ਤੁਸੀਂ, ਜਿਹੜਾ ਕੱਦ ਤੇ ਵਜਨ ਫੁੱਲ ਵੱਡਾ ਕਰ ਗਈ ਕਰਮ ਵਾਲੀ।
ਵੇਖੋ ਵੀਰ ਜੀ,
ਤੇ ਅੱਜ ਜਿਹੜੀ ਦੋਂਦੀ ਚੌਕੀ ਹੁੰਦੀ ਜੀ ਕਰੇ।
ਫੇਸ ਕੁਆਲਿਟੀ ਬਹੁਤ ਸੋਹਣੀ ਝੋਟੀ ਦੀ ਵੀਰ ਜੀ,
ਬਿਲਕੁਲ ਜੀ ਬਿਲਕੁਲ, ਨਿੱਕਾ ਨਿੱਕਾ ਜਿਹਾ ਸਿੰਗ ਲੱਗਾ, ਬਾਕੀ ਮੱਥਿਓਂ ਬੱਲੀ ਆ ਗਈ ਜੇ। ਪਿੱਠ ਪੁੜੇ ਦੀ ਬਿਲਕੁਲ ਸਾਫ਼ ਆ, ਕੋਈ ਖੁੱਡਾ ਨਹੀਂ ਬੈਠਾ, ਕੋਈ ਗੱਲ ਨਹੀਂ ਬਾਤ ਨਹੀਂ, ਬਿਲਕੁਲ ਪੱਧਰੀ ਖੁੱਡਿਆਂ ਦੋਵਾਂ ਤੋਂ।
ਪਲੀ ਪੁਲੀ ਬਲੀ ਭਾਜੀ।
ਤੇ ਥਣ ਵੀ ਜਿਹੜੇ ਚਾਰ ਹੀ ਲੱਗੇ, ਕੋਈ ਫੋੜ ਛਾਂਗ ਨਹੀਂ।
ਮੰਜਾ
ਮਹੀਨੇ ਤੋਂ ਜਿਹੜੇ ਉੱਤੇ ਟਾਈਮ ਹੋ ਗਿਆ ਬਣੀ ਨੂੰ। ਤੇ ਰੇਟ ਵੀਰ ਜੀ ਇਹਦਾ ਕੀ ਕਰ ਦੇਣਾ ਆਪਾਂ?
ਰੇਟ ਵੀਰ ਜੀ ਵੇਖ ਲਓ, ਰੇਟ ਤੇ ਪੰਜਾਹ ਹਜ਼ਾਰ ਕਰਦੇ ਜੀ।
ਅੱਛਾ ਜੀ,
ਇਹ ਭਾਈ ਦੋ ਨੰਬਰ 'ਚ ਵੀ ਪੰਤਾਲੀ ਛਿਆਲੀ ਹਜ਼ਾਰ ਰੁਪਇਆ ਲੱਗਣ ਡਿਆ, ਪਰ ਆਪਾਂ ਉਹ ਬੰਨੇ ਦੇਣੀ ਨਹੀਂ ਆ, ਘਰ ਰੱਖਣ ਵਾਲੇ ਨੂੰ ਦਵਾਂਗੇ।
ਬਿਲਕੁਲ ਜੀ, ਹਾਂਜੀ, ਛਿਆਲੀ ਹਜ਼ਾਰ ਦੀ, ਪੂਰੇ ਪੰਤਾਲੀ ਦੀ ਕਰ ਦਿੰਦੇ ਆ।
ਛਿਆਲੀ ਹਜ਼ਾਰ ਦੀ ਦੇ ਦਈਏ, ਪੰਤਾਲੀ ਪੂਰੇ ਦੀ ਦੇ। ਹਾਂਜੀ,
ਲਓ ਜੀ, ਪੂਰੇ ਪੰਤਾਲੀ ਹਜ਼ਾਰ ਦੀ ਖੀਰੀ ਕੱਟੀ ਆ ਜੇ, ਪਿੱਠ ਪੁੜੇ ਦੀ ਬਿਲਕੁਲ ਸਾਫ਼ ਆ।
ਜਿੱਦਣ ਝੋਟੀ ਤਿਆਰ ਹੋ ਗਈ ਭਾਈ ਸਵਾ ਲੱਖ ਦੀ ਆ ਰੇਟ।
ਬਿਲਕੁਲ ਜੀ, ਨਿੱਕਾ ਨਿੱਕਾ ਜਿਹਾ ਸਿੰਗ ਤੇ ਮੱਥਾ ਬੱਲਾ ਆ ਗਿਆ, ਚਵੇਂ ਥਣ ਕੋਈ ਫੋੜ ਚਾਂਗ ਨਹੀਂ ਹੈਗੀ। ਤੇ ਬਾਕੀ ਜਿਹੜਾ ਕੱਦ ਵਜਣ ਚੰਗਾ ਕਰ ਗਈ ਕਰਮ ਵਾਲੀ, ਅੱਖ ਜਿਹੜੀ ਮੜਕੀ ਆ ਗਈ ਜੇ, ਚੈੱਕ ਕਰ ਸਕਦੇ ਤੁਸੀਂ।
ਪਲੀ ਜੁੜੀ ਬੜੀ ਝੋਟੀ ਭਾਜੀ, ਕੱਦ ਬਹੁਤ ਜ਼ਿਆਦਾ
ਤੀਜੇ ਨੰਬਰ ਤੇ ਵੀਰ ਜੀ ਕਿਦਾਂ ਜੇ?
ਭਾਈ। ਮੈਂ ਕੋ ਦੁੱਧ ਉਹ ਨੌ ਕਿਲੋ ਅੱਠ ਮੰਨ ਕੇ ਜਿਹੜਾ ਮਰਜ਼ੀ ਵੀਰ ਲੈ ਜੇ।
ਅੱਠ ਲੀਟਰ ਦੀ ਗਰੰਟੀ,
ਹਾਂਜੀ, ਸੂਈ ਨੂੰ ਵੀਹ ਪੰਜੀ ਦਿਨ ਹੋਏ, ਬੱਚਾ ਨਹੀਂ ਜੀ ਹੈਗਾ।
ਬੱਚਾ ਮਰ ਗਿਆ।
ਪਰਲੇ ਅਗਲੇ ਥਾਂ ਦੀ ਤਿਲ ਵਾ, ਭਾਅ ਜਾਇਜ਼ ਨਾ ਦੇ ਦਾਂਗੇ।
ਠੀਕ, ਖੋਲੋ ਵੀਰ ਜੀ। ਸੂਆ ਕਿੰਨਵਾਂ ਸੂਈ ਜੇ?
ਸੂਆ ਤੀਜਾ ਲਾ ਲੇ ਕੋਈ, ਚੌਥਾ ਲਾ ਲੇ।
ਸੂਆ ਆਪਣੀ ਮਰਜ਼ੀ ਨਾਲ ਕੋਈ ਤੀਜਾ ਲਾ ਲੇ, ਕੋਈ ਚੌਥਾ ਲਾ ਲੇ। ਅਗਲਾ ਜਿਹੜਾ ਬਹਿਣੀ ਵਾਲ ਦਾ ਥਣ ਆ ਉਹ ਤੇਲ ਆ।
ਤਿੰਨਾਂ ਥਣਾਂ ਦੀ ਭਾਜੀ ਫੁੱਲ ਗਰੰਟੀ, ਚੋਣ ਚਵਾ ਇੱਕ ਨੰਬਰ ਹੋਊਗਾ ਮੈਂ ਦਾ।
ਠੀਕ ਵੀਰ ਜੀ, ਆ ਚੈੱਕ ਕਰ ਸਕਦੇ ਤੁਸੀਂ। ਸੂਆ ਵੀਰ ਕਹਿੰਦਾ ਕਿ ਆਪਣੀ ਮਰਜ਼ੀ ਨਾਲ ਲਾ ਲਓ, ਬਾਕੀ ਹੈ ਜਿਹੜੀ ਜੈਡ ਬਲੈਕ ਆ ਤੇ ਥਣਾ ਥੁਣਾ ਦੀ ਚੰਗੀ ਆ, ਚੈੱਕ ਕਰ ਸਕਦੇ ਤੁਸੀਂ। ਗਰੰਟੀ ਕਿੰਨੇ ਲੀਟਰ ਦੀ ਆ ਵੀਰ ਜੀ?
ਵੀਰ ਜੀ ਅੱਠਾਂ ਕਿਲੋਆਂ ਦੀ ਫੁੱਲ ਗਰੰਟੀ।
ਅੱਠਾਂ ਲੀਟਰਾਂ ਦੀ ਜਿਹੜੀ ਫੁੱਲ ਗਰੰਟੀ ਆ। ਅਗਲੇ ਥਣ ਦੀ ਤੇਲ ਆ, ਚੈੱਕ ਕਰ ਸਕਦੇ ਤੁਸੀਂ।
ਤੇ ਨੌ ਹੀ ਹੋਊਗਾ ਜੀ।
ਇਹ ਪਹਿਲੇ ਦਿਨੋਂ ਨਹੀਂ ਚੱਲਿਆ ਥਣ?
ਹਾਂਜੀ ਹਾਂਜੀ,
ਪਹਿਲੇ ਦਿਨੋਂ ਨਹੀਂ ਚੱਲਿਆ? ਪਹਿਲੇ ਦਿਨੋਂ ਨਹੀਂ ਜਿਹੜਾ ਥਣ ਚੱਲਿਆ, ਚੈੱਕ ਕਰ ਸਕਦੇ, ਨਿੱਕਾ ਜਿਹਾ ਹੀ ਥਣ ਆ।
ਕੀ ਕਰ ਦਈਏ ਬਾਕੀ ਭਾਜੀ ਇਹ ਭਾਅ ਨਾ ਦੇ ਦਾਂਗੇ, ਭਾਅ ਕੋ ਵੀਰ ਚਾਰ ਮਹੀਨੇ ਚ ਹੋ ਗਏ ਨਾ ਫੇਰ ਉਹਨੇ ਦੀ ਵੇਚ ਦੇ।
ਬਾਕੀ ਤਿੰਨਾਂ ਥਣਾਂ ਦੇ ਵਿੱਚੋਂ ਅੱਠਾਂ ਲੀਟਰਾਂ ਦੀ ਗਰੰਟੀ। ਹਾਂਜੀ ਠੀਕ ਵੀਰ ਜੀ। ਲਓ ਜੀ, ਵੀਰ ਕਹਿੰਦਾ ਕਿ ਰੇਟ ਜਿਹੜਾ ਇਹਦਾ ਬਿਲਕੁਲ ਹੀ ਜਾਇਜ਼ ਕਰ ਦੇਣਾ।
ਪਹਾੜੇ ਤੇ ਭਾਜੀ ਮਿਲਦੀ ਏ।
ਪਹਾੜੇ ਤੇ ਮਿਲਦੀ ਆ ਦੋਵੇਂ ਟਾਈਮ ਹੀ?
ਹਾਂਜੀ ਹਾਂਜੀ, ਰੇਟ ਵੀ ਜੀ ਸੱਠ ਹਜ਼ਾਰ ਜੀ, ਦੋ ਛੱਡੀਏ ਅਠਵੰਜਾ ਦੀ ਦੇ ਦਈਏ।
ਠੀਕ ਵੀਰ ਜੀ, ਰੇਟ? ਹਾਂਜੀ, ਅਠਵੰਜਾ ਹਜ਼ਾਰ ਦੀ ਕਰਦੀ ਆ ਥੋੜਾ ਬਹੁਤਾ ਹੋਰ।
ਹਾਂ ਨਾ ਛਪੰਜਾ ਦੀ ਦੇ ਦਾਂਗੇ ਜੀ।
ਠੀਕ ਵੀਰ ਜੀ, ਲਓ ਜੀ ਛਪੰਜਾ ਹਜ਼ਾਰ ਦੀ, ਬਾਕੀ ਮੌਕੇ ਤੇ ਵੀਰ ਦੇ ਨਾਲ ਗੱਲਬਾਤ ਕਰ ਲਿਓ, ਛੋਟ ਛੱਪਾ ਵੀਰ ਕਰ ਦੂਗਾ। ਪੂਰੇ ਛਪੰਜਾ ਹਜ਼ਾਰ ਦੀ, ਹਾਂ ਨਾ, ਅੱਠ ਲੀਟਰ ਦੁੱਧ।
ਹਾਂਜੀ ਵੀਰ ਜੀ, ਤੀਜਾ ਸੂਆ ਮੈਂ ਸੂਈ ਆ, ਨਾੜਾ ਨੂੜਾ ਵਿਖਾ ਦੋ ਲੇਵੇ ਦੇ।
ਹਾਂਜੀ, ਨੀਲੀ ਰਾਵੀ।
ਦੁੱਧ ਇਹਦੇ ਕੋਲ ਵੀ ਪੱਕਾ ਨੌ ਹੋਊਗਾ, ਅੱਠਾਂ ਦੀ ਗਰੰਟੀ ਫੁੱਲ ਹੋਊਗੀ।
ਤੇ ਸੂਈ ਨੂੰ ਕਿੰਨਾ ਕੁ ਟਾਈਮ ਹੋ ਗਿਆ ਜੀ?
ਸੂਈ ਨੂੰ ਭਾਈ ਪੰਦਰਾਂ ਵੀਹ ਦਿਨ ਹੋਏ, ਮਗਰੋਂ ਲੇਵਾ ਲੂਆ ਵਿਖਾ ਦੋ ਮਾੜਾ।
ਕਰੋ ਜੀ ਚੈੱਕ ਲੇਵਾ ਲੂਆ ਕਰਮ ਵਾਲੀ ਦਾ। ਤੇ ਚਵਾ ਚਵੂ ਵੀਰ ਜੀ ਇੱਕ ਨੰਬਰ ਆ।
ਚਵਾ ਵੀਰ ਜੀ ਇੱਕ ਨੰਬਰ, ਭੂਰ ਛੱਟਾ ਹੋਵੇ, ਥਣ ਘੱਟ ਵੱਧ ਹੋਵੇ, ਉਹਦੀ ਆਪਣੀ ਗਰੰਟੀ ਹੋਊਗੀ।
ਸੂਆ ਤੀਸਰਾ ਸੂਈ ਆ।
ਹਾਂਜੀ, ਉਹ ਕੱਟਾ ਜੇ ਭਾਜੀ ਨੀਲੀ ਦਾ ਮਗਰ ਬਹੁਤ
ਤੇ ਜਵਾਕ ਮਗਰ ਕੀ ਆ ਗਿਆ ਜੀ? ਲਓ ਜੀ, ਮਗਰ ਨੀਲੀ ਰਾਵੀ ਦਾ ਹੀ ਕੱਟਾ ਆ ਗਿਆ, ਚੈੱਕ ਕਰ ਸਕਦੇ ਤੁਸੀਂ। ਕਿੰਨੇ ਕੁ ਦਿਨਾਂ ਦਾ ਵੀਰ ਜੀ?
ਵੀਰ ਜੀ, ਉਹ ਪੰਦਰਾਂ ਸੋਲਾਂ ਦਿਨਾਂ ਦਾ ਵੱਧ ਤੋਂ ਵੱਧ ਹੋਈ ਆ,
ਪੰਦਰਾਂ ਸੋਲਾਂ ਦਿਨਾਂ ਦਾ ਸੂਆ ਜਿਹੜਾ ਇਹਦਾ। ਖੋਲ ਦਿਓ ਵੀਰ ਜੀ, ਖੋਲ ਕੇ ਦਿਖਾ ਦਈਏ ਇੱਕ ਵਾਰੀ।
ਪਿਓਰ ਨੀਲੀ ਦੀ ਆ।
ਲਓ ਜੀ, ਪਿਓਰ ਨੀਲੀ ਰਾਵੀ ਦੀ ਸਾਰੀਆਂ ਨਿਸ਼ਾਨੀਆਂ ਕਰਮ ਵਾਲੀ ਜਿਹੜੀ ਕਵਰ ਕਰਦੀ ਆ। ਚੱਡੇ ਦੇ ਨਾੜਾਂ ਨੂੜਾਂ ਵੀ ਚੰਗੀਆਂ। ਚਵਾਈ ਵੀਰ ਕਹਿੰਦਾ ਕਿ ਜਿਹੜੀ ਇੱਕ ਨੰਬਰ ਆ। ਪਿੱਠ ਪੁੜੇ ਦੀ ਜਿਹੜੀ ਬਿਲਕੁਲ ਸਾਫ ਸੁਥਰੀ, ਸਿੰਗ ਸੋਹਣਾ ਲੱਗਾ
ਬੱਗੀ ਨਾਥ ਵੀਰ ਜੀ, ਮਾਨਕੀ ਅੱਖ ਜੇ ਦੋਵੇਂ ਵੇਖ ਲਓ, ਛੋਟੇ ਸਿੰਗ ਦੀ ਹੈ।
ਤੇ ਅੱਖ ਵੀ ਜਿਹੜੀ ਮਣਕੀ ਆ ਗਈ ਆ। ਲੈ ਜਾਓ ਵੀਰ ਜੀ, ਲੈ ਜਾਓ। ਨਿਸ਼ਾਨੀਆਂ ਸਾਰੀਆਂ ਕਵਰ ਕਰਦੀ ਆ। ਬਾਕੀ ਠੰਡ ਠੁੰਡ ਦਾ ਮੌਸਮ ਆ ਤੇ ਨਵਾਉਣ ਨਵਾਉਣ ਵਾਲੇ ਬੰਦੇ ਆਪਾਂ ਗਏ ਨਹੀਂ ਅੱਜ।
ਆਰਡਰ ਆਰਡਰ ਬਹੁਤ ਸੋਹਣਾ ਲੱਗਾ, ਚੰਗਾ ਹੈ। ਦੁੱਧ ਮੌਕੇ ਤੇ ਕਿੰਨਾ ਦੱਸਿਆ ਆਪਾਂ?
ਦੁੱਧ ਵੀਰ ਜੀ ਨੌ ਲੀਟਰ ਤਿਆਰ ਹੋਊਗਾ, ਅੱਠਾਂ ਦੀ ਫੁੱਲ ਗਰੰਟੀ ਹੋਊਗੀ।
ਅੱਠ ਲੀਟਰ ਦੀ ਜਿਹੜੀ ਵੀਰ ਕਹਿੰਦਾ ਕਿ ਫੁੱਲ ਮੇਰੀ ਗਰੰਟੀ ਆ, ਬਾਕੀ ਦੁੱਧ ਨੌ ਲੀਟਰ ਹੀ ਹੋਊਗਾ। ਸੂਆ ਤੀਸਰਾ, ਪੰਦਰਾਂ ਤੋਂ ਸੋਲਾਂ ਦਿਨਾਂ ਦੀ ਸੂਈ ਆ। ਮਗਰ ਇਹਦੇ ਮੇਲ ਕਾਫ ਹੈ ਨੀਲੀ ਰਾਵੀ ਦਾ ਹੀ। ਰੇਟ ਵੀਰ ਜੀ ਇਹਦਾ?
ਰੇਟ ਵੀਰ ਜੀ ਜਾਇਜ਼ ਹੀ ਦੇ ਦੇਣੀ ਆ।
ਹਾਂਜੀ।
ਮੈਂ ਰੇਟ ਭਾਈ ਅੱਸੀ ਪਚਾਸੀ ਜੋ ਮਰਜ਼ੀ ਕਰੀਏ, ਇਹ ਅਠੱਤਰ ਹਜ਼ਾਰ ਦੀ ਮਹੀਂ ਦੇ ਦਾਂਗੇ।
ਹਾਂਜੀ।
ਵੇਖੋ ਲੇਵਾ।
ਸੱਤਰ ਤੇ ਅੱਠ, ਸੱਤਰ ਹਜ਼ਾਰ ਦੀ, ਅੱਸੀ ਹਜ਼ਾਰ ਚ ਦੋ ਹਜ਼ਾਰ ਕਰੀਏ ਥੋੜਾ ਬਹੁਤਾ।
ਹਾਂਜੀ, ਤੇ ਕਰਨਾ ਮਾਣ ਛਿਹੱਤਰ ਹਜ਼ਾਰ ਦੀ ਹਾਂ ਨਾ ਦਵਾਂਗੇ।
ਛਿਹੱਤਰ ਦੀ, ਪਝੱਤਰ ਦੀ ਕਰ ਦਈਏ।
ਹਾਂਜੀ, ਕੋਈ ਨਹੀਂ ਦੇ ਦਾਂਗੇ ਜੇ ਕੋਈ ਕਹਿੰਦਾ।
ਲਓ ਜੀ, ਪਝੱਤਰ ਹਜ਼ਾਰ ਦੀ ਜਿਹੜੀ ਹਾਂ ਨਾ ਨੀਲੀ ਰਾਵੀ ਦੀ, ਹਰ ਪਾਸਿਓਂ ਚੰਗੀ ਆ।
ਉਹਦਾ ਝੋਟੀ ਭਾਈ ਵੇਚਣ ਵਾਲਾ ਭਾਵੇਂ ਕੋਈ ਵੀਰ ਲੈ ਜੇ, ਝੋਟੀ ਪਚਾਸੀ ਦੀ ਵਿਕ ਜੂਗੀ, ਕਿਉਂਕਿ ਸਾਰੀਆਂ ਨਿਸ਼ਾਨੀਆਂ ਕਵਰ ਕਰਦੀ ਨੀਲੀ ਦੀਆਂ।
ਮੈਂ ਥਣ ਭਾਂਡੇ ਦੀ ਬਿਲਕੁਲ ਵੀਰ ਜੀ ਵੇਖਦੀ ਆ। ਲਓ ਜੀ, ਕੋਈ ਵੇਚਣ ਵਾਲਾ ਭਰਾ ਵੀ ਵੀਰ ਦੇ ਨਾਲ ਗੱਲਬਾਤ ਕਰ ਸਕਦਾ। ਅੱਗੇ ਵੀ ਜਾ ਕੇ ਚਾਹ ਪਾਣੀ ਦਿੰਦੀ ਆ ਝੋਟੀ।
ਆ ਵੀਰ ਜੀ ਰਾਤ ਦੀ ਝੋਟੀ ਸੂਈ ਏ, ਜੇਰ ਜੂਰ ਪ੍ਰੋਪਰ ਪਾਤੀ ਆ, ਪਹਿਲਾ ਸੂਆ ਸੂਈ ਏ ਤੇ ਬੱਚਾ ਰਾਤ ਦਾ ਇਹਦਾ ਮਰ ਗਿਆ, ਇਹ ਭੂਸ਼ੀ ਆਪਾਂ ਬਣਾਤੀ ਆ ਵੇਲੇ।
ਇੱਧਰ ਪੰਜਵੇਂ ਨੰਬਰ ਤੇ। ਹਾਂਜੀ। ਅੱਛਾ ਜੀ, ਰਾਤੀ ਸੂਈ ਤੇ ਬੱਚਾ ਮਰ ਗਿਆ।
ਹਾਂਜੀ, ਬੱਤੀ ਬੁੱਤੀ ਗਈ ਭਾਜੀ, ਆਪਾਂ ਸਵਾ ਕੇ ਗਾੜੀ ਬੰਨ ਕੇ ਚੱਲ ਗਏ ਉੱਤੇ ਤੇ ਹਨੇਰੇ ਪਤਾ ਨਹੀਂ, ਫਿਰ ਸਵੇਰੇ ਹਵੇਲੀ ਆਏ ਤੇ ਮਰਿਆ ਸੀ ਤੇ ਭੂਸ਼ੀ ਆਪਾਂ ਬਣਾ
ਲਓ ਜੀ, ਰਾਤ ਦੀ ਸੂਈ ਤੇ। ਅੱਛਾ ਜੀ। ਲਓ ਜੀ, ਬੂਸ਼ੀ ਵੀਰ ਨੇ ਬਣਵਾਤੀ, ਰਾਤ ਦੀ ਝੋਟੀ ਸੂਈ ਆ।
ਤੇ ਚੋਈ ਕਿਲੋ ਡੇਢ ਕਿਲੋ ਚੋਈ ਹੈ ਸਵੇਰੇ।
ਤੇ ਪਹਿਲਾ ਸੂਆ ਹੀ, ਪਹਿਲਾ ਹੀ ਸੂਆ ਜੇ ਸੂਈ ਆ।
ਹਾਂਜੀ,
ਤੇ ਦੰਦੋ ਕਿਦਾਂ ਜੇ?
ਦੰਦੋਂ ਵਿੱਚ ਹੀ ਚੌਗੀ ਹੋ ਗਈ।
ਲਓ ਜੀ, ਸ਼ਕੀਨੀਆਂ ਸ਼ਮੂਨੀਆਂ ਝੋਟੀ ਦੀਆਂ ਤੁਸੀਂ ਚੈੱਕ ਕਰ ਸਕਦੇ। ਕੁੰਡਾ ਸਿੰਗ ਲੱਗਾ ਕਰਮ ਵਾਲੀ ਨੂੰ, ਮੱਥਿਓਂ ਬੱਲੀ ਆ।
ਮੋਟੇ ਸਿੰਗ ਦੀ ਆ ਭਾਜੀ।
ਬਾਕੀ ਜਿਹੜਾ ਕੱਦ ਕੁੱਦ ਆ ਚੰਗਾ ਤੇ ਪਿੱਠ ਪੁੜੇ ਦੀ ਬਿਲਕੁਲ ਸਾਫ਼ ਆ। ਤੇ ਦੋ ਕੁ ਲੀਟਰ ਵੀਰ ਕਹਿੰਦਾ ਕਿ ਬੋਲਾ ਜੇ। ਚਵਾਈ ਚੁਈ ਵੀਰ ਜੀ ਕਿੱਦਾਂ ਨਿਕਲੀ ਜੇ?
ਚਵਾਈ ਕੋਈ ਚੰਗੀ ਭਾਜੀ ਝੋਟੀ,
ਠੀਕ ਹੈ, ਚਵਾਈ ਚੁਈ ਜਿਹੜੀ ਚੰਗੀ ਨਿਕਲੀ ਆ ਤੇ ਬਾਕੀ ਲੱਪਾ ਲੁੱਪਾ ਮਾੜਾ ਮੋਟਾ ਲਾਇਆ, ਝੋਟੀ ਵੱਡੀ ਆ।
ਤਾਜੀ ਸੂਈ ਕਰਕੇ ਆ ਭਾਜੀ, ਕੱਦ ਕਾਠ ਬੜਾ ਚੰਗਾ ਝੋਟੀ ਦਾ।
ਹਾਂਜੀ। ਲਓ ਜੀ, ਫੇਸ ਕੁਆਲਿਟੀ ਚੈੱਕ ਕਰ ਸਕਦੇ ਤੁਸੀਂ, ਬਹੁਤ ਹੀ ਚੰਗੀ ਝੋਟੀ ਆ। ਬੱਚਾ ਮਰ ਗਿਆ, ਮਾੜੀ ਜੀ ਬੱਜ ਲੱਗ ਗਈ, ਗੱਲ ਹੋਰ ਕੋਈ ਨਹੀਂ ਹੈ। ਤੇ ਥਣ ਥੁਣ ਵੀ ਚੰਗਾ ਲੱਗਾ, ਚੈੱਕ ਕਰ ਸਕਦੇ। ਰਾਤ ਦੀ ਸੂਈ ਆ ਵੀਰ ਜੀ?
ਹਾਂਜੀ, ਤੇ ਵੀਰ ਜੀ ਪਰਸੋਂ ਆਪਾਂ ਗੱਭਣ ਲਈ ਝੋਟੀ, ਨੱਬੇ ਦੀ ਆਪ ਲਈ ਸੀ, ਹੁਣ ਬੱਚਾ ਮਰ ਗਿਆ, ਚਲੋ ਹੁਣ ਤੁਹਾਨੂੰ ਪਤਾ ਘਾਟਾ ਵਾਧਾ ਥੋੜਾ ਬਹੁਤਾ ਕਰਨਾ।
ਹਾਂਜੀ ਬਿਲਕੁਲ ਜੀ, ਇਹ ਵਪਾਰੀ ਭਰਾਵਾਂ ਨੂੰ ਪਤਾ ਹੁੰਦਾ ਕਿ ਕਰਨਾ ਪੈਂਦਾ। ਚਲੋ, ਤੇ ਹੁਣ ਇਹਦਾ ਰੇਟ
ਹੁਣ ਅੱਸੀ ਦੀ ਦੇ ਦਈਏ ਜੀ।
ਅੱਸੀ ਹਜ਼ਾਰ ਦੀ।
ਹਾਂਜੀ, ਪੰਦਰਾਂ ਹੀ ਡਾਈਏ ਭਾਜੀ ਨੇ ਘਟਾਉਣੇ ਤੇ ਹੈਗੇ ਹੀ ਆ, ਪਝੱਤਰ ਦੀ ਦੇ ਦਾਂਗੇ।
ਹਾਂਜੀ, ਪਝੱਤਰ ਹਜ਼ਾਰ ਦੀ।
ਹਾਂਜੀ, ਕਰਨਾ ਮਾਣ।
ਲਓ ਜੀ, ਪਝੱਤਰ ਹਜ਼ਾਰ ਦੀ ਵੀਰ ਕਹਿੰਦਾ ਕਿ ਵੱਢਣ ਵਾਲੀ ਤੇ ਵੱਢਣੀ ਪੈਣੀ।
ਤੋਕੜ ਵੇਚ ਜਾਂਦੀ ਭਾਜੀ ਇਹੋ ਜੀ ਸੱਠ ਪੈਂਹਠ ਹਜ਼ਾਰ ਦੀ ਝੋਟੀ।
ਹਾਂਜੀ ਹਾਂਜੀ।
ਹਾਂਜੀ, ਤੇ ਆਪਾਂ ਸੱਤਰ ਹੀ ਦੇ ਦੇਣੀ
ਤੇ ਪਝੱਤਰ ਚ ਵੀ ਕਰ ਦਈਏ ਥੋੜਾ ਬਹੁਤਾ, ਬੱਚਾ ਮਰ ਗਿਆ। ਚਲੋ ਹੁਣ
ਵੀਰ ਜੀ, ਬਹੱਤਰ ਹਜ਼ਾਰ ਤੋਂ ਸੌ ਰੁਪਇਆ ਛੋੜ ਕਰਾਂਗੇ।
ਠੀਕ ਜੀ, ਬਹੱਤਰ ਹਜ਼ਾਰ ਦੇ ਵਿੱਚੋਂ ਇੱਕੋ ਹੀ ਸੌ ਰੁਪਇਆ ਵੀਰ ਕਹਿੰਦਾ ਕਿ ਛੋਟ ਕਰਾਂਗੇ।
ਹਾਂਜੀ ਹਾਂਜੀ,
ਚਵਾਈ ਚਵਾਈ ਇੱਕ ਨੰਬਰ ਨਿਕਲੀ ਆ, ਬਾਕੀ ਝੋਟੀ ਪਹਿਲਾ ਹੀ ਸੂਆ। ਦੰਦੋ ਵੀਰ ਜੀ ਕਿੱਦਾਂ ਸੀ ਇਹ?
ਦੰਦੋਂ ਚੌਕੀ ਹੋਊ ਭਾਜੀ।
ਚਾਰ ਦੰਦ ਦੰਦੋ। ਤੇ ਇੱਧਰ ਛੇਵੇਂ ਨੰਬਰ ਤੇ ਵੀਰ ਜੀ ਕਿੱਦਾਂ ਜੇ?
ਇਹ ਮੈਂ ਵੀਰ ਜੀ ਦਿਨ ਦਸ ਪੰਦਰਾਂ ਖੜਦੀ ਆ, ਕੱਚੀ ਜ਼ਰੂਰ, ਸੂਆ ਦੂਜਾ ਜੀ।
ਅੱਛਾ ਜੀ, ਸੂਆ ਦੂਸਰਾ।
ਪਹਿਲੇ ਸੂਏ ਬਾਰਾਂ ਤੇਰਾਂ ਕਿਲੋ ਦੁੱਧ ਝੋਟੀ ਨੇ ਭਰਿਆ, ਐਰਕਾਂ ਵੀ ਆਣਾ ਤੇਰਾਂ ਚੌਦਾਂ ਕਿਲੋ ਦੁੱਧ ਰਮਾਨ ਨਾਲ ਮੈਂ ਭਰਿਆ।
ਅੱਛਾ ਜੀ, ਤੇ ਦਿਨ ਪੰਦਰਾਂ ਬਾਕੀ ਆ ਜੇ?
ਹਾਂਜੀ,
ਦਿਨ ਜਿਹੜੇ ਪੰਦਰਾਂ ਬਾਕੀ, ਸੂਆ ਦੂਸਰਾ ਸੂਣਾ ਕਰਮ ਵਾਲੀ ਨੇ।
ਕੱਦ ਕਾਠ ਵੇਖ ਲਓ, ਪੂਰੀ ਵੱਡੀ ਝੋਟੀ ਆ ਜੀ।
ਤੇ ਦੁੱਧ ਵੀਰ ਕਹਿੰਦਾ ਕਿ ਬਾਰਾਂ ਤੇਰਾਂ ਲੀਟਰ ਜਿਹੜਾ ਪਹਿਲੇ ਸੂਏ ਭਰਿਆ, ਤੇ ਐਰਕੀ ਚੰਗਾ ਦੁੱਧ ਭਰਨ ਦੀ ਉਮੀਦ ਹੈ ਇਹਦੇ ਕੋਲੋਂ।
ਤੇ ਥਣ ਥੁਣ ਨੋਕ ਵਾਲਾ ਲੱਗਾ ਚੰਗਾ, ਜੰਮੀ ਪਲੀ ਵੀ ਚੰਗੀ ਆ।
ਟਿੱਪਣ ਟੁੱਪਣ ਬੜੀ ਪਾਸ ਭਾਜੀ।
ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ। ਬਾਕੀ ਅੰਤਾਂ ਦੀ ਜੰਮੀ ਪਲੀ ਆ ਝੋਟੀ ਤੇ ਜਿੰਨੀ ਬਣੂਗੀ ਪਛਾਣ ਨੂੰ ਬਣੂਗੀ। ਚੈੱਕ ਕਰ ਸਕਦੇ ਤੁਸੀਂ ਲਟਾਂ ਲੁਟਾਂ ਜਿਹੜੀਆਂ ਚੰਗੀਆਂ ਆਰਡਰ ਦੇ ਵਿੱਚ ਤੇ ਥਣ ਵੀ ਸੋਹਣਾ ਲੱਗਾ। ਪੰਦਰਾਂ ਦਿਨ ਦੱਸੇ ਵੀਰ ਜੀ ਬਾਕੀ ਇਹਦੇ, ਪੰਦਰਾਂ ਕੁ ਦਿਨ ਜਿਹੜੇ ਬਾਕੀ ਆ ਤੇ ਚੰਗੇ ਦੁੱਧ ਦੀ ਉਮੀਦ ਆ ਵੀਰ ਕਹਿੰਦਾ ਕਿ ਇਹਦੇ ਕੋਲੋਂ ਐਰਕੀ।
ਹਾਂਜੀ ਹਾਂਜੀ ਵੀਰ ਜੀ, ਹਾਂਜੀ
ਇਹਦਾ ਰੇਟ ਵੀਰ ਜੀ?
ਵੀਰ ਜੀ, ਜਿਹੜਾ ਸਾਂਭ ਕੇ ਝੋਟੀ ਵੇਚੀਏ, ਤੁਹਾਨੂੰ ਪਤਾ ਇੱਕ ਵੀਹ ਦੀ ਵੇਚਦੇ, ਸਵਾ ਦੀ ਵੇਚਦੀ ਝੋਟੀ। ਹੁਣ ਮੁੱਲ ਇੱਕ ਦਸ ਹੈ, ਇੱਕ ਪੰਜ ਦੀ ਦੇ ਦਾਂਗੇ।
ਹਾਂਜੀ, ਇੱਕ ਲੱਖ ਤੇ ਪੰਜ ਹਜ਼ਾਰ ਦੀ।
ਹਾਂਜੀ,
ਤੇ ਕਰਨਾ ਥੋੜਾ ਪਤਾ
ਵੇਖ ਲਓ ਜੇ ਤੁਹਾਨੂੰ ਯਾਦ ਆ ਤੇ।
ਨਹੀਂ, ਤੁਸੀਂ ਕਰਨਾ ਜੇ।
ਯਾਰ ਛੱਡ ਦਈਏ ਭਾਜੀ।
ਇੱਕ ਚਾਰ ਦੀ,
ਹਾਂਜੀ,
ਇੱਕ ਹਜ਼ਾਰ ਹੋਰ ਛੱਡ ਦਈਏ।
ਇੱਕ ਤਿੰਨ ਦੀ ਦੇ ਦਾਂਗੇ, ਦੇ ਦਾਂਗੇ ਕੋਈ ਨੀ ਭਾਜੀ, ਪੂਰੇ ਲੱਖ ਦੇ ਛੋਟ ਹੋਣੀ ਜੀ।
ਹਾਂਜੀ, ਇੱਕ ਲੱਖ ਤਿੰਨ ਹਜ਼ਾਰ ਦੀ ਪੂਰੇ ਲੱਖ ਚੋਂ ਹੀ।
ਹਾਂਜੀ,
ਲਓ ਜੀ, ਪੂਰੇ ਲੱਖ ਦੇ ਵਿੱਚੋਂ ਹੀ ਵੀਰ ਕਹਿੰਦਾ ਕਿ ਛੋਟ ਛੱਪਾ ਕਰਾਂਗੇ। ਝੋਟੀ ਚੰਗੀ ਆ, ਦੇਣ ਪੰਦਰਾਂ ਬਾਕੀ ਤੇ ਸਾਂਭ ਵੀਰ ਨੇ ਫੁੱਲ ਹੀ ਛੱਡਤੀ ਹੈ ਝੋਟੀ ਦੀ। ਚੈੱਕ ਕਰ ਸਕਦੇ ਬਿਲਕੁਲ ਜਿਹੜੇ ਚਵੇਂ ਥਣ ਲੱਗੇ, ਕੋਈ ਫੋੜ ਛਾਂਗ ਨਹੀਂ ਹੈਗੀ, ਥਣ ਵੀ ਨੋਕ ਵਾਲਾ ਲੱਗਿਆ। ਹੋਰ ਕੁਝ ਕਹਿਣਾ ਹੋਵੇ ਵੀਰ ਜੀ?
ਬਸ ਇਹੋ ਬੇਨਤੀ ਵੀਰ ਜੀ, ਸੂਈਆਂ ਚੋਵੋ ਦੋ ਟਾਈਮ ਭਾਵੇਂ ਚਾਰ ਟਾਈਮ ਚੋਵੋ, ਤਸੱਲੀ ਕਰਕੇ ਖੜੋ ਆਪ।
ਹਾਂਜੀ, ਠੀਕ ਜੀ ਵੀਰ ਜੀ।